ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ ਜਿਸ ਦੇ ਕੋਲ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ, ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ, ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ, ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ, ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ, ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ, ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ। ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ, ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ, ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ ਹੋਇਆ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ, ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ, ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ, ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ।
ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ ਭਰੀਆਂ ਹੋਈਆਂ ਸੀ, ਸਬਜ਼ੀਆਂ ਨਾਲ ਭਰੇ ਹੋਏ ਇਸ ਟਰਾਲੇ ਦੇ ਨਾਲ ਦੋਸਤਾਂ ਦੀ ਕਾਰ ਦੀ ਟੱਕਰ ਹੋ ਜਾਂਦੀ ਹੈ। ਇਹਨਾਂ ਮੁੰਡਿਆਂ ਦੇ ਵਿੱਚੋਂ ਅਮਨਜੋਤ ਮ੍ਰਿਤਕ ਜੋ ਦੱਸਿਆ ਜਾ ਰਿਹਾ, ਅਮਨਜੋਤ ਨਾਂ ਉਸਦਾ, ਉਹ 12 ਦਸੰਬਰ ਨੂੰ ਹੀ ਕੈਨੇਡਾ ਤੋਂ ਆਇਆ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ। ਤਸਵੀਰਾਂ ਦੇਖ ਕੇ ਵੀ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਨੌਜਵਾਨਾਂ ਦੀ ਕਾਰ ਦੀ ਬੁਰੀ ਤਰ੍ਹਾਂ ਨਾਲ ਹਾਲਤ ਜਿਹੜੀ ਹੋਈ ਪਈ ਹੈ, ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਔਰ ਰਾਤ ਦੇ ਹਨੇਰੇ ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਰਾਤ ਵੇਲੇ ਕਿਉਂਕਿ ਹਨੇਰਾ ਹੁੰਦਾ ਤੇ ਹਨੇਰੇ ਕਰਕੇ ਹੀ ਉਸ ਦੌਰਾਨ ਨਹੀਂ ਅੰਦਾਜ਼ਾ ਲਗਾ ਪਾਏ ਤੇ ਇਸੇ ਦੌਰਾਨ ਜਿਹੜੀ ਹੈ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਨਾਲ ਇਹਨਾਂ ਦੀ ਟੱਕਰ ਹੋ ਜਾਂਦੀ ਹੈ। ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਾਰ ਬੁਰੀ ਤਰ੍ਹਾਂ ਨਾਲ ਭੰਨੀ ਗਈ ਹੈ, ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੋਈ ਪਈ ਹੈ ਤੇ ਤਸਵੀਰ ਕਾਰ ਦੀ ਦੇਖ ਕੇ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਟੱਕਰ ਕਿੰਨੀ ਭਿਆਨਕ ਹੋਈ ਹੋਵੇਗੀ ਜਿਸ ਦੇ ਵਿੱਚ ਕਾਰ ਦੀ ਅਜਿਹੀ ਹਾਲਤ ਹੋ ਗਈ ਹੈ। ਤੇ ਦੂਸਰੇ ਪਾਸੇ ਪਲਟਿਆ ਹੋਇਆ ਟਰਾਲਾ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟਰਾਲਾ ਪਲਟਿਆ ਹੋਇਆ, ਸਬਜ਼ੀਆਂ ਸਾਰੀਆਂ ਬਾਹਰ ਡਿੱਗੀਆਂ ਹੋਈਆਂ ਨੇ ਤੇ ਇਹ ਉਹ ਤਿੰਨੇ ਦੋਸਤਾਂ ਦੀ ਉਹ ਤਸਵੀਰ ਹੈ ਜਿਨ੍ਹਾਂ ਦੀ ਜਾਨ ਇਸ ਹਾਦਸੇ ਨੇ ਲੈ ਲਈ ਹੈ। ਫਿਲਹਾਲ ਇਸ ਹਾਦਸੇ ਤੋਂ ਬਾਅਦ ਤਿੰਨਾਂ ਪਰਿਵਾਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਤਿੰਨ ਪਰਿਵਾਰਾਂ ਦੇ ਇਹ ਨੌਜਵਾਨ ਨੇ ਜਿਨ੍ਹਾਂ ਦੀ ਹਾਦਸੇ ਨੇ ਜਾਨ ਲਈ ਹੈ ਤੇ ਤਿੰਨਾਂ ਪਰਿਵਾਰਾਂ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਫੈਲੀ ਹੋਈ ਹੈ। ਇਸ ਵੇਲੇ ਦੀ ਅਹਿਮ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਤਿੰਨ ਦੋਸਤਾਂ ਦੀ ਜਾਨ ਚਲੇ ਗਈ ਹੈ। ਤਿੰਨੇ ਦੋਸਤ ਇਕੱਠੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਆਪਣੇ ਨਿੱਜੀ ਕੰਮ ਦੇ ਲਈ ਕਿਤੇ ਜਾ ਰਹੇ ਸੀ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਟਰਾਲੇ ਦੇ ਨਾਲ ਇਹਨਾਂ ਦੇ ਕਾਰ ਦੀ ਟੱਕਰ ਹੋ ਜਾਂਦੀ ਹੈ। ਇਸੇ ਟੱਕਰ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਤੋਂ ਇੱਕ ਟਰਾਲਾ ਆ ਰਿਹਾ ਹੁੰਦਾ ਹੈ, ਜਿਸ ਦੇ ਨਾਲ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਇਸੇ ਜ਼ੋਰਦਾਰ ਟੱਕਰ ਦੇ ਵਿੱਚ ਇਹਨਾਂ ਤਿੰਨਾਂ ਦੋਸਤਾਂ ਦੀ ਜਾਨ ਚਲੇ ਜਾਂਦੀ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਹੀ ਕੈਨੇਡਾ ਤੋਂ ਪਰਤਿਆ ਸੀ ਆਪਣੇ ਘਰ, ਛੁੱਟੀਆਂ ਲੈ ਕੇ ਆਪਣੇ ਘਰ ਆਇਆ ਹੋਇਆ ਸੀ, ਪਰ ਇਸੇ ਦੌਰਾਨ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਨਿਕਲਦਾ ਹੈ ਕਿ ਜਿਵੇਂ ਹੀ ਬਾਹਰ ਇਹ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਸੰਗਰੂਰ ਵਾਲੇ ਪਾਸੇ, ਕਿਉਂਕਿ ਜਿੱਥੇ ਹਾਦਸਾ ਹੋਇਆ ਹੈ ਸੰਗਰੂਰ ਦੇ ਨੇੜੇ ਲੱਡਾ ਕੋਠੀ ਹੈ, ਜਿਸ ਦੇ ਕੋਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਇਸੇ ਥਾਂ ਦੇ ਉੱਪਰ ਸਾਹਮਣੇ ਤੋਂ ਆ ਰਹੇ ਟਰਾਲੇ ਜਿਸ ਦੇ ਵਿੱਚ ਸਬਜ਼ੀਆਂ